ਜਿਹੜੀ ਤੁਸੀਂ ਕਹਿੰਦੇ ਹੋ Rahul Gandhi ਨੇ ਐਮਪੀ ਦੀ ਟਿਕਟ, ਮੈਂ ਉਹਨਾਂ ਚੋਂ ਆ, ਮੈਨੂੰ ਕਿਸੇ ਦੀ ਸਿਫਾਰਿਸ਼ ਨਾਲ ਟਿਕਟ ਨਹੀਂ ਮਿਲੀ। ਜਿਹੜੀ ਮੈਂ ਪਹਿਲੀ ਦੋ ਹਜ਼ਾਰ ਨੌਂ ਚ ਟਿਕਟ ਮਿਲੀ, ਉਹ ਯੂਥ ਕਾਂਗਰਸ ਦਾ ਪ੍ਰਧਾਨ ਇਲੈਕਟਡ ਹੋ ਕੇ ਜਿੱਤ ਕੇ। ਮੈਂ ਬਿਲਕੁਲ ਮੈਨੂੰ Rahul Gandhi ਜਾਂ ਕਿਸੇ ਦੀ ਸਿਫਾਰਿਸ਼ ਨਾਲ ਨਹੀਂ ਟਿਕਟ ਮਿਲੀ। ਮੈਂ ਜਿੱਤਿਆ ਯੂਥ ਕਾਂਗਰਸ, ਤੁਹਾਨੂੰ ਸਭ ਨੂੰ ਹਰਾਇਆ ਤੇ ਜਿਹੜਾ ਉਹਦੇ ਵਿੱਚ ਜਦੋਂ ਮੈਂ ਜਿੱਤ ਗਿਆ ਨੌਂ ਹਜ਼ਾਰ ਆਪਣੇ ਦੋ ਹਜ਼ਾਰ ਨੌਂ ਚ ਮੈਨੂੰ ਪਾਰਲੀਮੈਂਟ ਦੀ ਟਿਕਟ ਮਿਲ ਗਈ। ਤੇ ਹੋਰ ਮੈਂ ਦੱਸ ਦਿੰਦਾ, ਮੈਂ ਇਹ ਹੰਕਾਰ ਕਰਕੇ ਨਹੀਂ ਕਹਿੰਦਾ, ਜਿਹੜਾ ਤੁਸੀਂ Rahul Gandhi Rahul Gandhi ਕਰਦੇ ਹੋ, ਮੈਂ ਦੋ ਹਜ਼ਾਰ ਨੌਂ ਚ ਵੀ ਜਿੱਤਿਆ, ਦੋ ਹਜ਼ਾਰ ਚੌਦਾਂ ਚ ਜਦੋਂ Rahul Gandhi ਹਾਰ ਗਿਆ, ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਘਰ ਸੀ ਅਮੇਠੀ ਰਾਏਬਰੇਲੀ, Rahul Gandhi ਆਪਣੀ ਉਹ ਸੀਟ ਹਾਰ ਗਿਆ, ਮੈਂ ਫੇਰ ਲੁਧਿਆਣੇ ਜਿੱਤ ਕੇ ਗਿਆ। ਕਿਹੜੀਆਂ ਕਾਕਾ ਜੀ ਗੱਲਾਂ ਕਰਦੇ ਹੋ ਤੁਸੀਂ? Rahul Gandhi ਉਦੋਂ ਹਾਰਿਆ, ਮੈਂ ਜਿੱਤ ਕੇ ਗਿਆ ਫਿਰ ਜਦੋਂ ਤਰਤਾਲੀ ਆਏ, ਤਿੰਨ ਤਿੰਨ ਆਏ। ਹੁਣ ਮੈਂ ਤੁਹਾਨੂੰ ਲੁਧਿਆਣੇ ਦੀ ਗੱਲ ਤੇ ਆ ਜਾਂਦਾ। ਕਿਸੇ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਸਭ ਨੂੰ ਸਭ ਨੂੰ ਦੱਸਣਾ ਚਾਹੁੰਦਾ, ਭੁਲੇਖਾ ਕੱਢਣਾ ਚਾਹੁੰਦਾ। ਤੁਸੀਂ ਲੁਧਿਆਣੇ ਆਏ, ਮੈਂ ਬੇਸ਼ੱਕ ਮੈਂ ਬੀਜੇਪੀ ਚਲਾ ਗਿਆ, ਜਿੱਥੇ ਵੋਟਾਂ ਪਈਆਂ, ਜਿੱਥੇ ਇਲੈਕਸ਼ਨ ਹੋਈ ਆ ਛੇ ਵਿਧਾਨ ਸਭਾ ਚ ਸ਼ਹਿਰ ਚ, ਠੋਕ ਵਜਾ ਕੇ ਤੁਹਾਨੂੰ ਰਗੜਿਆ ਉੱਥੇ। ਚਾਹੇ ਮੈਂ ਨਵਾਂ ਬੀਜੇਪੀ ਚ ਗਿਆ ਸੀ, ਸਾਰੀਆਂ ਸੀਟਾਂ ਤੇ ਜਿੱਥੇ ਵੋਟ ਪਈ ਤੁਹਾਨੂੰ ਘਿਸਾਇਆ। ਬਿਲਕੁਲ ਮੈਂ ਮੰਨ ਲੋਕਾਂ ਨੂੰ ਵੀ ਪਤਾ, ਜਿੱਥੇ ਕਿਸਾਨ ਲੀਡਰ, ਮੈਂ ਫੇਰ ਕਹਿ ਦਿੰਦਾ, ਠੀਕ ਆ, ਉਹ ਅਲੱਗ ਇੱਕ ਇਸ਼ੂ ਆ ਜਿਹਦੇ ਕਰਕੇ ਉਹ ਚੱਲ ਰਿਹਾ, ਜਿੱਥੇ ਅੱਠ ਸੌ ਤੋਂ ਉੱਤੇ ਦਾਖਾ, ਜਗਰਾਉਂ, ਗਿੱਲ, ਅੱਠ ਸੌ ਤੋਂ ਉੱਤੇ ਬੂਥ ਸਾਡੇ ਲੱਗੇ ਨਹੀਂ, ਜਿਹੜੇ ਕਿ ਕਿਸਾਨ, ਜਿਹੜੇ ਉਲਟ ਲੀਡਰਾਂ ਦੀ ਗੱਲ ਕਰਦਾ, ਕਿਸਾਨਾਂ ਦੇ ਨਹੀਂ, ਕਿਸਾਨ ਲੀਡਰਾਂ ਨੇ ਨਹੀਂ ਲਾਉਣ ਦਿੱਤੇ। ਨਹੀਂ ਤੁਹਾਨੂੰ ਮੈਂ ਰਗੜ ਕੇ ਰੱਖ ਦਿੰਦਾ ਲੁਧਿਆਣੇ, ਤੁਸੀਂ ਦਸ ਹਜ਼ਾਰ ਵੋਟ ਇੱਧਰ ਉੱਧਰ ਹੋ ਜਾਂਦੀ। ਛੇ ਹਲਕਿਆਂ 'ਚ ਹਰਾਇਆ, ਜਿੱਤੇ ਤੁਸੀਂ ਉੱਥੋਂ ਜਿੱਥੇ ਸਾਡਾ ਪੋਲਿੰਗ ਏਜੰਟ ਨਹੀਂ ਸੀ, ਜਿੱਥੇ ਸਾਡਾ ਪੋਲ ਲਾਉਣ ਵਾਲਾ ਪੋਲਿੰਗ ਏਜੰਟ ਅੰਦਰ ਨਹੀਂ ਬੈਠਾ ਸੀ, ਇਹ ਸੱਚ ਸਾਰੇ ਜਾਣਦੇ ਆ। ਤਾਂ ਉਹ ਹਲਕਿਆਂ 'ਚੋਂ ਜਿੱਥੇ ਅਸੀਂ ਤਿੰਨਾਂ 'ਚ ਸਾਨੂੰ ਵੋਟ ਨਹੀਂ, ਸਾਨੂੰ ਏਜੰਟ ਨਹੀਂ ਸਾਡਾ ਕਿਸਾਨ ਲੀਡਰਾਂ ਨੇ ਬਹਿਣ ਦਿੱਤਾ, ਤਾਂ ਜਨਾਬ ਜਿੱਤੇ ਹੋ। ਆਪਾਂ ਕਿਹੜੀ ਗਲਤਫਹਿਮੀ 'ਚੋਂ? ਅੰਦਰੋਂ ਆਪਣੇ ਮਨ 'ਚ ਝਾਤ ਮਾਰ ਕੇ ਦੇਖੋ ਵੀ ਤੁਸੀਂ ਕਿਵੇਂ ਜਿੱਤੇ ਹੋ। ਨਹੀਂ ਤੁਸੀਂ ਇਹੀ ਲੱਖ ਤੇ ਹਾਰੇ ਹੁੰਦੇ ਜੇ ਕਿਸਾਨ ਲੀਡਰ ਨੇ ਜਿਹੜੇ ਉਹ ਜਾ ਕੇ ਸਾਡੇ ਏਜੰਟਾਂ ਨੂੰ ਤੇ ਬੂਥਾਂ ਨੂੰ ਸਾਨੂੰ ਸਾਨੂੰ ਤਾਂ ਕੰਪੇਨ ਨਹੀਂ ਕਰਨ ਦਿੱਤਾ ਤਿੰਨ ਤਿੰਨ ਹਲਕਿਆਂ 'ਚ, ਤੇ ਬਾਕੀ ਪੰਜਾਬ ਦੀਆਂ ਸੀਟਾਂ ਵੀ ਬੀਜੇਪੀ ਜਿੱਤੀ ਹੁੰਦੀ ਜੇ ਕਿਤੇ ਇਹ ਨਾ ਰੋਕਦੇ, ਚਾਹੇ ਮਹਾਰਾਣੀ ਸਾਹਿਬ ਵਾਲੀ ਸੀਟ ਆ, ਚਾਹੇ ਫਿਰੋਜ਼ਪੁਰ ਸੀਟ ਆ, ਚਾਹੇ ਗੁਰਦਾਸਪੁਰ, ਚਾਹੇ ਅੰਮ੍ਰਿਤਸਰ, ਚਾਹੇ ਜਲੰਧਰ, ਸਾਰੀਆਂ ਸੀਟਾਂ ਜਿੱਤਦੇ ਜੇ ਉਹ ਠੀਕ ਆ। ਉਹਨਾਂ ਨੇ ਤੁਹਾਨੂੰ ਉਹਨਾਂ ਦੀ ਮਦਦ ਲਾ ਲਓ, ਉਹਨਾਂ ਦੇ ਕਿਰਪਾ ਨਾਲ ਤੁਸੀਂ ਜਿੱਤ ਗਏ। ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ, ਤੁਹਾਨੂੰ ਚਾਰ ਸਾਲ ਜਦੋਂ ਸਰਕਾਰ ਬਣ ਗਈ, ਤੁਹਾਨੂੰ ਕੱਲੇ ਤੁਸੀਂ ਸੀਗੇ, ਸਾਰੇ ਯੂਥ ਵਾਲੇ, ਆਸ਼ੂ ਜੀ ਹੋਣੀ, ਸਿੰਗਲਾ ਜੀ ਹੋਣੀ, ਸਭ ਮੰਤਰੀ ਬਣ ਗਏ, ਸਭ ਮੰਤਰੀ ਬਣ ਗਏ, ਤੁਹਾਨੂੰ ਕਿਉਂ ਨਹੀਂ ਮੰਤਰੀ ਬਣਾਇਆ? ਜਿੰਨਾ ਚਿਰ ਕੈਪਟਨ ਅਮਰਿੰਦਰ ਸਿੰਘ ਰਹੇ, ਉਹ ਕਹਿੰਦੇ ਮੈਂ Rahul Gandhi ਦੇ ਏਜੰਟ ਨੂੰ, ਕਿਉਂਕਿ ਆਪਣਾ ਕੰਮ ਕੀ ਸੀ, ਕਿਉਂ ਪਸੰਦ ਆ ਆਪਾਂ Rahul Gandhi ਨੂੰ, ਵੀ ਜਿਹੜੀਆਂ ਵੀ ਆਈਵਾਈਸੀ ਵਿੱਚ ਬਹਿ ਕੇ ਹਰ ਸਟੇਟ 'ਚ ਇਲੈਕਸ਼ਨ ਹੋਣੀ, ਚਾਹੇ ਉਹ ਗੋਆ, ਚਾਹੇ ਰਾਜਸਥਾਨ ਜਾਂ ਹਰ ਜਗ੍ਹਾ, ਤੁਸੀਂ ਲੋਕ ਕਿਉਂ ਪਸੰਦ ਹੋ ਉਹਨਾਂ ਨੂੰ? ਕਿਉਂਕਿ ਤੁਸੀਂ ਯੂਥ ਕਾਂਗਰਸ ਦੇ ਨਾਂ ਤੇ ਪੰਜ ਤੋਂ ਸੱਤ ਦਸ ਸੀਟਾਂ ਜਿਹੜੀਆਂ ਹਰ ਸਟੇਟ 'ਚ ਕੱਢ ਲੈਣੀਆਂ, ਜਿਹਦਾ ਤੁਸੀਂ ਸੌਦਾ ਕਰਨਾ ਤੇ ਸੌਦਾ ਕਰਕੇ Rahul Gandhi ਤੋਂ ਉਹ ਸੀਟਾਂ ਦਵਾਉਣੀਆਂ। Rahul Gandhi ਨੂੰ ਤਾਂ ਚੰਗੇ ਲੱਗੇ ਹੀ ਆ, ਤਾਂ ਹੀ ਤੁਹਾਨੂੰ ਪ੍ਰਮੋਟ ਕਰ ਰਿਹਾ ਉਹ। ਇਲੈਕਸ਼ਨਾਂ ਤੁਹਾਨੂੰ ਮੈਂ ਦੱਸਤਾ ਵੀ ਬਿਲਕੁਲ ਤੁਸੀਂ ਐਨ ਤੁਹਾਨੂੰ ਯੂਥ ਕਾਂਗਰਸ ਜਿਹੜੀ ਪਹਿਲੀ ਇਲੈਕਸ਼ਨ ਜਦੋਂ ਤੁਸੀਂ ਕਿਹਾ ਵੀ ਇਹ ਨਵਾਂ ਬੱਚਾ ਸੀ, ਉਦੋਂ ਤੁਹਾਨੂੰ ਘਸਾਇਆ, ਚੰਗੀ ਤਰ੍ਹਾਂ ਤੁਹਾਨੂੰ ਹਰਾਇਆ, ਜਦੋਂ ਸਿੱਧੀ ਲੜਾਈ ਸੀ ਵਨ ਟੂ ਵਨ ਪਾਰਟੀ ਦੀ ਨਹੀਂ। ਉਦੋਂ ਬਾਅਦ ਤੁਹਾਨੂੰ ਮੈਂ ਦੱਸਿਆ ਵੀ ਤੁਸੀਂ ਕੋਈ ਭਗਵੰਤ ਮਾਨ ਤੇ ਸੁਖਬੀਰ ਬਾਦਲ ਨਾਲ ਉਲਟ ਨਹੀਂ ਉਲਟ ਲੜਨ ਨਹੀਂ ਜਾਂਦੇ ਸੀ ਇਲੈਕਸ਼ਨ, ਉਹ ਮੈਂ ਜਲਾਲਾਬਾਦ ਲੜਨ ਗਿਆ। ਤੁਸੀਂ ਮੈਨੂੰ ਕੀ ਕਹੋਗੇ? ਮੇਰੀ ਚਾਹੇ ਮੈਂ ਛੋਟੀ ਏਜ 'ਚ ਤਿੰਨ ਇਲੈਕਸ਼ਨਾਂ ਮੈਂ ਲਗਾਤਾਰ, ਜਦੋਂ Rahul Gandhi ਵੀ ਹਾਰਿਆ ਮੈਂ ਤਾਂ ਵੀ ਜਿੱਤ ਕੇ ਗਿਆ। ਹੁਣ ਆ ਜਾਓ ਅਖੀਰਲੀ ਗੱਲ, ਮੈਂ ਕਿਉਂ ਕਿਹਾ ਇਹ ਤਾਂ ਚਲੋ ਤੁਹਾਡੀਆਂ ਪੰਜਾਬ ਵਾਲਿਆਂ ਦੀ, ਤੁਹਾਨੂੰ ਵੀ ਮੈਂ ਕਿਹਾ ਕਿਤੇ ਲੋਕ ਲੋਕਾਂ ਨੂੰ ਦੁਬਾਰਾ ਦੱਸਾਂ ਸਹੀ ਨਾ ਵੀ ਕਿੰਨੇ ਕੁ ਜੋਗੇ ਹੋ ਤੁਸੀਂ, ਤੁਹਾਨੂੰ ਕਿਉਂਕਿ ਤੁਸੀਂ ਮੇਰੇ, ਮੈਂ ਪਹਿਲਾਂ ਨਹੀਂ ਕਦੇ ਬੋਲਦਾ, ਮੈਂ ਕਦੇ ਪਹਿਲ ਨਹੀਂ ਕਰਦਾ। ਮੇਰੇ ਬਾਰੇ ਕੱਲ ਤੁਸੀਂ ਸਾਰਿਆਂ ਨੇ ਇਹ ਗੱਲ ਕੀਤੀ ਤੇ ਮੈਂ ਸਪਸ਼ਟ ਦੱਸਣਾ ਚਾਹੁੰਦਾ ਵੀ ਕਿੰਨੇ ਕੁ ਪਾਣੀ 'ਚ ਨੇ ਤੇ ਕਿਵੇਂ ਇਹਨੂੰ ਇਹਨਾਂ ਨੂੰ ਲਿਆ ਕੇ ਬਿਠਾਇਆ ਹੋਇਆ ਪਾਰਟੀ ਨੇ। ਇਹ ਹਰਾਏ ਹੋਏ ਪਹਿਲੇ ਦਿਨ।